ਧੰਨ ਵਾਹਿਗੁਰੂ ਸਾਹਿਬ ਜੀ। ਰਾਗ ਗਉੜੀ ਗੁਆਰੇਰੀ ਮਹਲਾ ਪੰਜਵਾਂ ਚਉਪਦੇ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੋ ਪਰਾਇਓ ਸੋਈ ਅਪਨਾ, ਜੋ ਤਜ ਛੋਡਣ ਤਿਨਸ ਸਿਉ ਮਨ ਰਚਨਾ। ਕਹੋ ਗੁਸਾਈ ਮਿਲੀਐ ਕੇ, ਜੋ ਵਿਵਰਜਤ ਤਿਸ ਸਿਉ ਨੇਹ। ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਣ ਮਨ ਲੱਗੈ ਨਾ ਰਾਤੀ। ਬਾਵੈ ਮਾਰਗ ਟੇਢਾ ਚਲਣਾ, ਸੀਧਾ ਛੋਡ ਅਪੁੱਠਾ ਬੁਨਣਾ। ਦੁਹਾਂ ਸਿਰਿਆਂ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਦੋਹਾਂ ਸਿਰਿਆਂ ਕਾ ਖਸਮ ਪ੍ਰਭ ਸੋਈ, ਜਿਸ ਮੇਲੇ ਨਾਨਕ ਸੋਈ ਮੁਕਤਾ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ ਇੱਕ ਸੌ ਪਚਾਸੀ ਦੇ ਉੱਪਰ ਅੰਕਿਤ ਹੈ। ਪੰਜਵੇਂ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਹਰੇਕ ਮਨੁੱਖ ਦੇ ਅੰਦਰ ਜਿਹੜਾ ਪਰਮਾਤਮਾ ਨੂੰ ਮਿਲਣ ਦਾ ਚਾਹਵਾਨ ਹੈ, ਜਿਹਨੂੰ ਸਤਿਗੁਰੂ ਦੇ ਦਰਸ਼ਨਾਂ ਦੀ ਪਿਆਸ ਹੈ, ਉਹ ਅਰਦਾਸ ਕਰਦਾ ਹੈ। ਕਹੋ ਗੁਸਾਈ ਮਿਲੀਐ ਕਿਹ। ਗੋ ਕਹਿੰਦੇ ਹਨ ਧਰਤੀ ਨੂੰ, ਸਾਈ ਕਹਿੰਦੇ ਧਰਤੀ ਦਾ ਮਾਲਕ। ਉਹ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ, ਕਹੋ ਗੁਸਾਈ ਮਿਲੀਐ ਕੇ।
ਇਸ ਕਰਕੇ ਸਵਾਲ ਕੀਤਾ ਕਿ ਅਸੀਂ ਉਹ ਕਰ ਰਹੇ ਹਾਂ, ਅਸੀਂ ਉਹਦੇ ਨਾਲ ਰਤੇ ਹੋਏ ਹਾਂ ਜਿੱਥੋਂ ਸਾਨੂੰ ਮਨਾ ਕੀਤਾ ਗਿਆ। ਜੋ ਵਿਵਰਜਤ ਤਿਸ ਸਿਉ ਨੇਹ। ਜਿੱਦਾਂ ਬੱਚਾ ਹੁੰਦਾ ਨਾ, ਜਿਹੜੇ ਕੰਮ ਤੋਂ ਉਹਨੂੰ ਹਟਾਇਆ ਜਾਏ ਤੇ ਬੱਚਾ ਉਹ ਕੰਮ ਕਰਦਾ। ਪਰ ਇਹ ਸਾਡੀ ਜ਼ਿੰਦਗੀ ਦੀ ਅਸਲੀਅਤ ਹੈ। ਜਿਹੜੇ ਕੰਮ ਤੋਂ ਮਨਾ ਕੀਤਾ ਜਾਂਦਾ ਨਾ, ਬੰਦਾ ਉਹ ਕੰਮ ਜ਼ਰੂਰ ਕਰਦਾ। ਪਰ ਪਾਤਸ਼ਾਹ ਕਹਿੰਦੇ ਬਹੁਤਾਤ ਲੋਕ ਹੈ ਜਿਹੜੇ ਉਸ ਚੀਜ਼ ਨੂੰ ਰਤੇ ਹੋਏ ਆ ਜਿੱਥੋਂ ਪਰਮੇਸ਼ਰ ਨੇ ਸਾਨੂੰ ਦੂਰ ਕੀਤਾ, ਦੂਰ ਰਹਿਣ ਦੀ ਹਦਾਇਤ ਕੀਤੀ। ਕਿੱਦਾਂ ਫਿਰ ਰੱਬ ਮਿਲ ਸਕਦਾ ਹੈ? ਕਹੋ ਗੁਸਾਈ ਮਿਲੀਐ ਕਿਹ, ਜੋ ਵਿਵਰਜਤ ਤਿਸ ਸਿਉ ਨੇਹ। ਉਹਦੇ ਨਾਲ ਪਿਆਰ ਹੈ। ਗੁਰੂ ਮਹਾਰਾਜ ਕਹਿੰਦੇ ਜਿਹੜਾ ਸੰਸਾਰ ਮਾਇਆ ਰੂਪੀ ਹੈ, ਉਹਦੇ ਨਾਲ ਨੇਹ ਪਾ ਕੇ ਬੈਠਾ। ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਣਾ ਨਾਨਕ ਇਹ ਤਨ ਸਾਰ। ਗੁਰੂ ਮਹਾਰਾਜ ਕਹਿੰਦੇ ਛੋੜ ਜਾਹੇ ਸੇ ਕਰਹਿ ਪਰਾਲ, ਕਾਮ ਨਾ ਆਵੇ ਸੇ ਜੰਜਾਲ। ਇੱਥੋਂ ਤੱਕ ਸਤਿਗੁਰੂ ਆਖੇ, ਕਹਿੰਦੇ ਜੋ ਬੈਰਾਈ ਤਾਂ ਸਿਉ ਮੀਤ, ਜਿਹੜੇ ਇਹਦੇ ਵੈਰੀ ਆ ਉਹਨਾਂ ਨਾਲ ਮਿੱਤਰਤਾ ਪਾ ਕੇ ਬੈਠਾ। ਸਭ ਤੋਂ ਵੱਡੇ ਵੈਰੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਫਿਰ ਰੱਬ ਕਿੱਦਾਂ ਮਿਲ ਜਾਏਗਾ? ਕਹੋ ਗੁਸਾਈ ਮਿਲੀਐ ਕਿਹ, ਜੋ ਵਿਵਰਜਤ ਤਿਸ ਸਿਉ ਨੇਹ ਰਹਾਉ। ਜੋ ਪਰਾਇਓ ਸੋਈ ਆਪਣਾ। ਜਿਹੜੀ ਚੀਜ਼ ਬਗਾਨੀ ਹੋ ਜਾਣੀ ਹੈ ਨਾ, ਜਿਹੜੀ ਪਰਾਈ ਹੋ ਜਾਣੀ ਹੈ, ਉਹਨੂੰ ਆਪਣਾ ਕਰਕੇ ਮੰਨਿਆ। ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਣ ਤਿਸ ਸਿਉ ਮਨ ਰਚਨਾ। ਜਿਹਨੇ ਇਹਨੂੰ ਛੱਡ ਜਾਣਾ ਜਾਂ ਇਹਨੇ ਜਿਹਨੂੰ ਛੱਡ ਜਾਣਾ ਤੇ ਉਹਦੇ ਮਨ ਵਿੱਚ ਉਹਦੇ ਨਾਲ ਮਨ ਰਚਿਆ ਹੋਇਆ। ਸਾਧ ਸੰਗਤ ਜੀ, ਹੁੰਦਾ ਕੀ ਹੈ, ਇੱਕ ਦੋ ਦਿਨ ਪਹਿਲਾਂ ਵੀ ਆਪਾਂ ਵਿਚਾਰ ਕੀਤੀ ਸੀ, ਸਾਨੂੰ ਜਨਮ ਮਿਲ ਗਿਆ, ਇੱਕ ਸਿਰਾ ਹੈ ਮੌਤ, ਤੇ ਉਹਦੇ ਵਿੱਚ ਜਿਹੜਾ ਸਮਾਂ ਹੈ ਜਿਹਨੂੰ ਆਪਾਂ ਜੀਵਨ ਕਹਿ ਦਿੰਦੇ ਹਾਂ, ਤੋ ਇਸ ਤਰ੍ਹਾਂ ਮਨੁੱਖ ਬਤੀਤ ਕਰਦਾ ਹੈ ਸਾਰੀ ਜ਼ਿੰਦਗੀ ਉਸ ਗੱਲ ਵਾਸਤੇ ਝਗੜਾ ਕਰਦਾ ਕਿ ਜੋ ਚੀਜ਼ ਨਾਲ ਜਾਣੀ ਕੋਈ ਨਹੀਂ। ਉਹ ਝਗੜਾ ਵੀ ਇੰਨਾ ਕਰਦਾ, ਭਰਾ ਭਰਾ ਦਾ ਬੈਰੀ ਬਣ ਕੇ ਬਹਿ ਜਾਂਦਾ, ਕਤਲ ਹੋ ਜਾਂਦੇ ਸਾਧ ਸੰਗਤ। ਲੋਕ ਛੋਟੀਆਂ ਛੋਟੀਆਂ ਚੀਜ਼ਾਂ ਦੇ ਪਿੱਛੇ, ਜਿਹੜੀ ਚੀਜ਼ ਨਾਲ ਜਾਣੀ ਕੋਈ ਨਹੀਂ, ਉਹਦੇ ਵਾਸਤੇ ਸਭ ਕੁਝ ਕਰਕੇ ਬਹਿ ਜਾਂਦਾ, ਸਾਰੀ ਜ਼ਿੰਦਗੀ ਇੱਕ ਦੂਸਰੇ ਤੋਂ ਦੂਰ ਹੋ ਜਾਂਦੇ ਤੇ ਉਹਦੇ ਨਾਲ ਨੇਹ ਪਾ ਕੇ ਬੈਠਾ। ਕਹਿੰਦੇ ਜੋ ਪਰਾਇਓ ਸੋਈ ਆਪਣਾ, ਜੋ ਤਜ ਛੋਡਣ ਤਿਸ ਸਿਉ ਮਨ ਰਚਨਾ, ਕਹੋ ਗੁਸਾਈ ਮਿਲੀਐ, ਕਿ ਰੱਬ ਕਿੱਦਾਂ ਮਿਲ ਜਾਏਗਾ। ਜੋ ਵਿਵਰਜਤ ਤਿਸ ਸਿਉ ਨੇਹ ਰਹਾਉ। ਜਿਹੜੀ ਗੱਲ ਤੋਂ ਪਾਤਸ਼ਾਹ ਨੇ ਮਨਾ ਕੀਤਾ, ਹੁਣ ਜੇ ਆਪਾਂ ਆਪਣਾ ਦੇਖੀਏ ਨਾ, ਜਿਹੜਾ ਸਾਰਿਆਂ ਦੀ ਗੱਲ ਤਾਂ ਨਹੀਂ ਮੈਂ ਕਰਦਾ, ਪਰ ਬਹੁਤਾਤ ਸਾਡਾ ਜਿਹੜਾ ਪ੍ਰਬੰਧਕ ਸ਼੍ਰੇਣੀ ਹੈ, ਜੋ ਪ੍ਰਬੰਧਕੀ ਢਾਂਚਾ ਹੈ, ਤੇ ਉਹ ਗੁਰਦੁਆਰਿਆਂ ਤੇ ਕਾਬਜ ਹੋਣ ਵਾਸਤੇ ਲੋਕ ਜਿਹੜੇ ਲੱਖਾਂ ਨਹੀਂ ਕਰੋੜਾਂ ਰੁਪਈਆ ਖਰਚ ਕਰਦੇ, ਸ਼ਰਾਬਾਂ ਪਿਲਾਉਣਗੇ, ਬੁਰੇ ਤੋਂ ਬੁਰਾ ਕੰਮ ਕਰਨਗੇ, ਇੱਕ ਦੂਸਰੇ ਦੇ ਉੱਪਰ ਦੂਸ਼ਣ ਲਾਉਣਗੇ ਵੀ ਕਾਹਦੀ ਸੇਵਾ ਹੋ ਗਈ, ਸੇਵਾ ਕਰਨੀ ਆ ਜਾਣ। ਆਮ ਸਿੱਖ ਵੀ ਸੇਵਾ ਕਰਦਾ ਹੈ ਨਾ, ਜੋੜੇ ਝਾੜਨੇ, ਲੰਗਰ ਬਣਾਉਣੇ, ਕਿੰਨੀ ਸੇਵਾ ਹੁੰਦੀ। ਪਰ ਕੁਰਸੀਆਂ ਲੈ ਕੇ ਤੇ ਗੁਰੂ ਨੇ ਤਾਂ ਨਹੀਂ ਇੱਦਾਂ ਦੀ ਸੇਵਾ ਦੱਸੀ, ਤੇ ਨਾ ਗੁਰੂ ਸਾਹਿਬ ਨੇ ਕੋਈ ਪ੍ਰਬੰਧਕ ਢਾਂਚਾ ਬਣਾਇਆ ਸੀ। ਇਹ ਸਿਰਫ ਪ੍ਰਬੰਧ ਸੀ ਕਿ ਜਿਸ ਵੇਲੇ ਗੁਰਦੁਆਰਿਆਂ ਦੇ ਵਿੱਚ ਸੇਵਾ ਚੱਲਦੀਆਂ ਉਹਦੇ ਪ੍ਰਬੰਧ ਵਾਸਤੇ ਸੀ, ਪਰ ਉਹ ਮਾਲਕ ਬਣ ਕੇ ਬਹਿ ਗਏ। ਤੇ ਜਿੱਥੋਂ ਸਤਿਗੁਰੂ ਨੇ ਸਾਨੂੰ ਦੂਰ ਕੀਤਾ, ਉਹ ਚੀਜ਼ ਅੱਜ ਸਾਡੇ ਵਿੱਚ ਆਈ। ਇਹ ਤਾਂ ਰੱਬ ਥੋੜ੍ਹੇ ਮਿਲਣਾ। ਪਾਤਸ਼ਾਹ ਕਹਿੰਦੇ ਕਹੋ ਗੁਸਾਈ ਮਿਲੀਐ ਕਿਹ, ਜੋ ਵਿਵਰਜਤ ਤਿਸ ਸਿਉ ਨੇਹ ਰਹਾਉ। ਝੂਠ ਬਾਤ ਸਾ ਸੱਚ ਕਰ ਜਾਤੀ। ਜਿਹੜੀ ਗੱਲ ਝੂਠੀ ਹੈ ਨਾ, ਉਹਨੂੰ ਸੱਚੀ ਕਰਕੇ ਮੰਨ। ਉਹ ਝੂਠਾ ਕੀ ਹੈ? ਜਿਉਣਾ ਝੂਠ, ਮਰਨਾ ਸੱਚ, ਤੇ ਉਹਨੂੰ ਸੱਚਾ ਮੰਨ ਕੇ ਬੈਠਾ। ਜੀਵਨ ਨੂੰ ਸੱਚ ਤੇ ਮੌਤ ਨੂੰ ਝੂਠ ਕਰਕੇ ਮੰਨ। ਝੂਠ ਬਾਤ ਸਾ ਸੱਚ ਕਰ ਜਾਤੀ, ਸਤ ਹੋਵਣ ਮਨ ਲੱਗੈ ਨ ਰਾਤੀ। ਰੱਤੀ ਭਰ ਵੀ ਮਨ ਨਹੀਂ ਲੱਗਦਾ ਜੋ ਸਤ ਹੈ। ਸਤ ਹੋਵਣ ਮਨ ਲੱਗੈ ਨ ਰਾਤੀ। ਬਾਵੈ ਮਾਰਗ ਟੇਢਾ ਚੱਲਣਾ। ਬਾਵੇ ਮਤਲਬ ਬਾਏ ਮਤਲਬ ਖੱਬੇ ਪਾਸੇ, ਉਲਟਾ ਹੀ ਚੱਲਦਾ। ਬਾਵੈ ਮਾਰਗ ਟੇਢਾ ਚੱਲਣਾ ਮਤਲਬ ਜ਼ਿੰਦਗੀ ਦੇ ਵਿੱਚ ਜੇ ਕਿਸੇ ਨੂੰ ਕਿਹਾ ਵੀ ਗੁਰੂ ਮਹਾਰਾਜ ਦਾ ਸਮਾਂ ਇੱਧਰ ਨਹੀਂ ਇੱਧਰ ਜਾ, ਉੱਧਰ ਦੂਸਰੇ ਪਾਸੇ ਜਾਏ। ਭਾਗਾਂ ਵਾਲਿਓ ਸਾਧ ਸੰਗਤ ਜੀ, ਜੋ ਸਤਿਗੁਰੂ ਦੇ ਉਪਦੇਸ਼ ਨੂੰ ਕਮਾਉਂਦੇ ਹੋ, ਸਭ ਕਹਿੰਦਾ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਹੁਣ ਜਿਸ ਵੇਲੇ ਸਤਿਗੁਰੂ ਗੁਰੂ ਅਮਰਦਾਸ ਜੀ ਦਾ ਆਪਾਂ ਇਤਿਹਾਸ ਪੜ੍ਹਦੇ ਹਾਂ ਨਾ, ਹੁਣ ਸਤਿਗੁਰੂ ਜੀ ਦਾ ਜਿਹੜਾ ਪਰਿਵਾਰਕ ਪਿਛੋਕੜ ਹੈ ਕਰਮ ਕਾਂਡਾਂ ਦੇ ਨਾਲ ਸੀ, ਪਰ ਜਿੱਦਣ ਬਾਣੀ ਘਰ ਦੇ ਵਿੱਚ ਆਈ ਨਾ, ਗੁਰਬਾਣੀ ਆਈ, ਉਦਣ ਤੋਂ ਬਾਅਦ ਫਿਰ ਕਰਮ ਕਾਂਡ ਛੱਡ ਦਿੱਤੇ, ਰੱਬ ਤੇ ਭਰੋਸਾ। ਚਾਰ ਭਰਾ ਸੀਗੇ ਗੁਰੂ ਅਮਰਦਾਸ ਜੀ, ਵੱਡੇ ਸਨ ਅਮਰਦਾਸ ਜੀ, ਉਸ ਤੋਂ ਦੂਸਰੇ ਨੰਬਰ ਤੇ ਸਨ ਈਸ਼ਰਦਾਸ ਜੀ, ਤੀਸਰੇ ਸਨ ਭਾਈ ਖੇਮ ਰਾਏ ਜੀ, ਚੌਥੇ ਸਨ ਭਾਈ ਮਾਨਕ ਚੰਦ। ਹੁਣ ਬੀਬੀ ਅਮਰੋ ਦੇ ਕੋਲੋਂ ਬਾਣੀ ਸੁਣਦੇ ਆ। ਹੁਣ ਤਾਂ ਵੀਹ ਸਾਲ ਹੋ ਗਏ ਸੀ, ਪੰਦਰਾਂ ਸੌ ਵੀਹ ਤੋਂ ਲੈ ਕੇ ਪੰਦਰਾਂ ਸੌ ਇਕਤਾਲੀ ਤੱਕ ਤੀਰਥਾਂ ਦੇ ਇਸ਼ਨਾਨ ਕਰਦੇ ਆ। ਜਦੋਂ ਉਹ ਸੰਨਿਆਸੀ ਨਾਲ ਮੇਲ ਹੋਇਆ ਵੀ ਤੂੰ ਗੁਰੂ ਧਾਰਨ ਨਹੀਂ ਕੀਤਾ, ਕਿਉਂਕਿ ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਗੁਰ ਨੁਗੁਰੇ ਕਾ ਹੈ ਨਾਉ ਬੁਰਾ। ਤੇ ਸਾਧ ਸੰਗਤ ਜੀ, ਰਾਤ ਨਿਕਲ ਗਈ, ਸਵੇਰੇ ਬਾਣੀ ਸੁਣੀ ਆ। ਤੇ ਇੱਕ ਤਾਂ ਗੱਲ ਗੁਰੂ ਮਹਾਰਾਜ ਨੇ ਜਿਹੜੀ ਬਖਸ਼ਿਸ਼ ਕੀਤੀ ਆ ਨਾ, ਸਾਡੇ ਤੇ ਰਹਿਮਤ ਕੀਤੀ, ਉਹ ਸਮਾਂ ਬਾਣੀ ਜਿਹੜੀ ਜੀਵਨ ਦੇ ਵਿੱਚ, ਹੁਣ ਉਹ ਪਰਿਵਾਰ ਪੂਰਾ ਹੀ ਸਿੱਖੀ ਦੀ ਦੇਣ ਦੇ ਵਿੱਚ ਆ ਗਿਆ, ਭਾਵ ਸਿੱਖੀ ਨੂੰ ਬੜੀ ਦੇਣ ਦਿੱਤੀ ਉਹਨਾਂ ਨੇ। ਬਾਬਾ ਅਮਰਦਾਸ ਤੋਂ ਗੁਰੂ ਅਮਰਦਾਸ ਬਣ ਗਏ। ਜੋ ਦੂਸਰੇ ਭਰਾ ਸਨ ਭਾਈ ਈਸ਼ਰਦਾਸ, ਉਹਨਾਂ ਦੇ ਪੁੱਤਰ ਹੋਏ ਆ ਭਾਈ ਗੁਰਦਾਸ ਸਾਹਿਬ ਜੀ। ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ ਦੇ ਭਤੀਜੇ ਆ।
ਤੀਸਰੇ ਸਨ ਭਾਈ ਖੇਮ ਰਾਏ ਜੀ, ਉਹਨਾਂ ਦੇ ਪੁੱਤਰ ਸੀ ਸਾਵਣ ਮੱਲ ਜੀ, ਉਹ ਵੀ ਬਹੁਤ ਵੱਡੇ ਗੁਰਸਿੱਖ ਹੋਏ, ਜਿਨ੍ਹਾਂ ਨੇ ਪਹਾੜੀ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ, ਜਿਹਨੂੰ ਆਪਾਂ ਅੱਜ ਹਿਮਾਚਲ ਕਹਿ ਦਿੰਦੇ ਹਾਂ। ਉਹ ਜਿਸ ਵੇਲੇ ਗੋਬਿੰਦਵਾਲ ਸਾਹਿਬ ਦੀ ਇਮਾਰਤ ਬਣਦੀ ਸੀ, ਜੰਗਲੀ ਲੱਕੜੀ ਜਿਹੜੀ ਸੀ ਉੱਥੋਂ ਭੇਜਦੇ ਹੁੰਦੇ ਸੀ। ਰਾਜਿਆਂ ਨੂੰ ਪ੍ਰੇਰਿਤ ਕੀਤਾ ਉਹਨਾਂ ਨੇ, ਪ੍ਰਚਾਰ ਕੀਤਾ ਸਿੱਖੀ ਦਾ। ਚੌਥੇ ਸਨ ਮਾਨਕ ਚੰਦ ਜੀ, ਤੇ ਮਾਨਕ ਚੰਦ ਦਾ ਪੁੱਤਰ ਸੀ ਭਾਈ ਜੱਸੂ ਜੀ। ਭਾਈ ਜੱਸੂ ਜੀ ਗੁਰੂ ਅੰਗਦ ਦੇਵ ਜੀ ਦਾ ਜਵਾਈ ਸੀ, ਬੀਬੀ ਅਮਰੋ ਜੀ ਦਾ ਪਤੀ ਸੀ। ਦੇਖੋ ਸਾਰਾ ਪਰਿਵਾਰ ਹੀ ਜੁੜ ਗਿਆ ਬਾਣੀ ਦੇ। ਤੇ ਗੁਰੂ ਮਹਾਰਾਜ ਨੇ ਸਾਨੂੰ ਸਿੱਧੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਕੀਤੀ ਵੀ ਜਿਹੜਾ ਰੱਬ ਦਾ ਮਾਰਗ ਹੈ ਨਾ, ਪਰਮੇਸ਼ਰ ਦਾ ਮਾਰਗ, ਉੱਤੇ ਚੱਲਣਾ। ਹੁਣ ਜਿਸ ਵੇਲੇ ਬਾਰਾਂ ਸਾਲ ਸੇਵਾ ਕੀਤੀ, ਗੋਬਿੰਦਵਾਲ ਸਾਹਿਬ ਵਸਾਉਣਾ ਕੀਤਾ, ਬਾਉਲੀ ਤਿਆਰ ਕੀਤੀ, ਭੇਦਭਾਵ ਲੋਕਾਂ ਦੇ ਵਿੱਚ ਬਹੁਤ ਸੀ, ਇੱਕੋ ਜਗ੍ਹਾ ਇਸ਼ਨਾਨ ਕਰਨਗੇ। ਫਿਰ ਦੂਸਰੀ ਗੱਲ ਜਿਹੜੀ ਸੀ, ਮੈਂ ਸਿਰੇ ਬੇਨਤੀ ਕੀਤੀ ਸੀ ਕਿ ਗੁਰੂ ਅਮਰਦਾਸ ਮਹਾਰਾਜ ਨੇ ਉਹ ਪਰੰਪਰਾ ਜਿਹੜੀ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤੀ, ਉਹਨੂੰ ਅੱਗੇ ਤੋਰਿਆ। ਕੋਈ ਰਾਜਨੀਤਿਕ ਛਤਰੀ ਲੈ ਕੇ ਸਾਡਾ ਧਰਮ ਨਹੀਂ ਚੱਲਿਆ। ਦੁਨੀਆ ਦੇ ਵਿੱਚ ਬਹੁਤ ਧਰਮ ਹੈ, ਜੈਨ ਧਰਮ, ਬੁੱਧ ਧਰਮ, ਹਿੰਦੂ ਧਰਮ, ਬਥੇਰੇ ਰਾਜਿਆਂ ਤੋਂ, ਰਾਜਨੀਤਿਕ ਲੋਕਾਂ ਤੋਂ ਚੱਲੇ ਆ। ਗੁਰੂ ਨਾਨਕ ਦਾ ਘਰ ਹੈ ਜਿਹੜਾ ਰੱਬ ਦੀ ਅਕਾਲ ਪੁਰਖ ਪਾਸ਼ ਪਰਮੇਸ਼ਰ ਦੀ ਛਤਰ ਛਾਇਆ ਦੇ ਹੇਠ ਚੱਲਦਾ ਹੈ। ਸਮੇਂ ਦੀਆਂ ਹਕੂਮਤਾਂ ਆਈਆਂ, ਗੁਰੂ ਨਾਨਕ ਸਾਹਿਬ ਦੇ ਸਾਹਮਣੇ ਬਾਬਰ ਸੀ ਸਾਧ ਸੰਗਤ ਜੀ, ਪਾਤਸ਼ਾਹ ਨੂੰ ਜਾਬਰ ਕਹਿੰਦੇ ਆ, ਜ਼ੁਲਮ ਕਰਨ ਆਇਆ ਸੀ। ਉਹਦੇ ਨਾਲ ਜਿਹੜੀ ਸੈਨਾ ਆਈ ਸੀ ਉਹਨੂੰ ਆਖਿਆ ਕਿ ਇਹ ਪਾਪ ਦੀ ਜੰਝ ਹੈ, ਤੇ ਬਾਬਰ ਨੂੰ ਆਖਿਆ ਤੂੰ ਜੰਝ ਦਾ ਲਾੜਾ ਹੈ। ਹਿੰਮਤ ਸੀ ਨਾ। ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਕੋਲ ਹਿਮਾਯੂੰ ਬਾਦਸ਼ਾਹ ਹੁੰਦਾ। ਗੁਰੂ ਮਹਾਰਾਜ ਜੀ ਡਰੇ ਨਹੀਂ ਸੀ, ਕਿਉਂਕਿ ਰਾਜਨੀਤਿਕ ਪ੍ਰਭਾਵ ਨਹੀਂ ਸੀ, ਅੱਜ ਵੀ ਨਹੀਂ ਹੋਣਾ ਚਾਹੀਦਾ। ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਦੇ ਵਿੱਚ ਜਦੋਂ ਸਿੱਖੀ ਦਾ ਪ੍ਰਚਾਰ ਹੋਇਆ ਤੇ ਬੜਾ ਕੁਝ ਹੋਇਆ। ਜਿਹੜੇ ਲੋਕ ਸਨ, ਜਿਹੜੇ ਭਰਮਾਂ ਦੇ ਵਿੱਚ ਸਨ, ਜਿਹੜੇ ਕਰਮਕਾਂਡੀ ਸਨ, ਉਹਨਾਂ ਨੂੰ ਬੜੀ ਤਕਲੀਫ ਹੋਈ। ਅੱਜ ਵੀ ਹੁੰਦੀ ਸਿੱਖੀ ਦੇ ਪ੍ਰਚਾਰ ਤੋਂ।
ਗੁਰਮਤਿ ਤੋਂ ਅੱਜ ਵੀ ਹੁੰਦੀ ਹੈ ਉਹਨਾਂ ਨੂੰ। ਸ਼ਿਕਾਇਤਾਂ ਹੋਈਆਂ, ਲਾਹੌਰ ਤੱਕ ਸ਼ਿਕਾਇਤ ਭਾਈ ਜੇਠਾ ਜੀ ਜੋ ਗੁਰੂ ਰਾਮਦਾਸ ਮਹਾਰਾਜ ਜੀ ਦਾ ਪਹਿਲਾ ਨਾਮ ਸੀ, ਉਹਨਾਂ ਨੂੰ ਭੇਜਿਆ। ਲਾਹੌਰ ਗਏ, ਤਸੱਲੀ ਕਰਾ ਦਿੱਤੀ, ਹਰੇਕ ਗੱਲ ਦਾ ਜਵਾਬ ਦਿੱਤਾ। ਤੇ ਸਾਧ ਸੰਗਤ ਜੀ, ਅਕਬਰ ਬੜਾ ਪ੍ਰਭਾਵਿਤ ਹੋਇਆ ਸੀ। ਇਹ ਵੀ ਇਤਿਹਾਸ ਵਿੱਚ ਲਿਖਿਆ ਵੀ ਅਕਬਰ ਦਾ ਇੱਕ ਕੋਈ ਕੋਈ ਰਾਜਾ ਸੀ ਤੇ ਉਹ ਬਾਗੀ ਹੋ ਗਿਆ ਸੀ ਤੇ ਜਲੰਧਰ ਦੇ ਕੋਲ ਉਹਦਾ ਕੋਈ ਮੁਕਾਬਲਾ, ਫਿਰ ਉਹਨੇ ਆਪਣੇ ਆਪ ਨੂੰ ਸਮਰਪਣ ਵੀ ਕਰ ਦਿੱਤਾ ਤੇ ਫਿਰ ਉਹਨੂੰ ਅਕਬਰ ਨੇ ਮਾਫ ਕਰ ਦਿੱਤਾ ਸੀ। ਥੋੜ੍ਹਾ ਜਿਹਾ ਮੁਗਲਾਂ ਦੇ ਵਿੱਚ ਨਰਮ ਦਿਲ ਦਾ ਬਾਦਸ਼ਾਹ ਹੋਇਆ ਅਕਬਰ। ਫਿਰ ਉਹਨੇ ਜਦੋਂ ਗੁਰੂ ਘਰ ਦੀ ਸੋਭਾ ਸੁਣੀ ਤੇ ਗੁਰੂ ਘਰ ਆਇਆ, ਗੋਬਿੰਦਵਾਲ ਸਾਹਿਬ ਆਇਆ। ਉੱਥੇ ਲਿਖਿਆ ਸੀ ਪਹਿਲੇ ਪੰਗਤ ਪਾਛੇ ਸੰਗਤ। ਤੇ ਵੱਡੇ ਬੰਦੇ ਇਸ ਗੱਲ ਦਾ ਬੜਾ ਧਿਆਨ ਰੱਖਦੇ ਆ। ਤੇ ਸਾਧ ਸੰਗਤ ਜੀ, ਜਿਸ ਵੇਲੇ ਪਹਿਲੇ ਪੰਗਤ ਪਾਛੇ ਸੰਗਤ ਕਾਫੀ ਦਿਨ ਰਿਹਾ ਤੇ ਜਦੋਂ ਜਾਣ ਲੱਗਾ ਤੇ ਗੁਰੂ ਅਮਰਦਾਸ ਜੀ ਨੂੰ ਕਹਿੰਦਾ ਕਿ ਮੈਂ ਜਗੀਰ ਲਿਖ ਕੇ ਜਾਣੀ, ਤੁਹਾਡੇ ਐਡੇ ਵੱਡੇ ਪ੍ਰਬੰਧ ਹਨ, ਐਡਾ ਵੱਡਾ ਲੰਗਰ ਚੱਲਦਾ, ਐਡੇ ਵੱਡੇ ਗੁਰਦੁਆਰੇ ਤਿਆਰ ਕੀਤੇ, ਖਰਚਾ ਹੈ। ਗੁਰੂ ਮਹਾਰਾਜ ਕਹਿੰਦੇ ਇਹ ਜਿਹੜੇ ਗੁਰੂ ਘਰ ਦੇ ਖਰਚੇ ਆ ਰਾਜਿਆਂ ਦੀਆਂ ਜਗੀਰਾਂ ਦੇ ਨਾਲ ਨਹੀਂ ਚੱਲਦੇ। ਕਿਉਂ? ਕਹਿਣ ਲੱਗੇ ਤੂੰ ਅੱਜ ਆਇਆ, ਜਗੀਰ ਲਿਖ ਕੇ ਜਾ ਜਾਏਗਾ, ਅਗਲਾ ਬਾਦਸ਼ਾਹ ਆਏਗਾ ਜਗੀਰ ਰੱਦ ਕਰ ਦੇਗਾ, ਕੈਂਸਲ ਕਰ ਦੇਗਾ ਤੇ ਅਸੀਂ ਤਾਂ ਮੰਗਣ ਜੋਗੇ ਰਹਿ ਜਾਵਾਂਗੇ। ਅਸੀਂ ਇਹ ਜਿਹੜੇ ਬੈਠੇ ਆ ਨਾ ਗੁਰੂ ਕੇ ਸਿੱਖ, ਜਿਹੜੇ ਰੋਜ਼ ਮਿਹਨਤ ਕਰਦੇ ਆ, ਰੋਜ਼ ਮਜ਼ਦੂਰੀ ਕਰਦੇ ਆ, ਦਿਹਾੜੀਦਾਰੀ ਹੈ, ਇਹਨਾਂ ਦੇ ਦਸਵੰਧ ਦੀ ਰਕਮ ਦੇ ਨਾਲ ਇਹ ਲੰਗਰ ਚੱਲਦੇ ਆ। ਜੇ ਕੁਛ ਕਰਨਾ ਨਾ ਤੇ ਕੰਮ ਕਰਕੇ ਜਾ। ਅਕਬਰ ਦੇ ਕੋਲੋਂ ਸਤਿਗੁਰ ਨੇ ਚਾਰ ਕਾਨੂੰਨ ਬਣਵਾਏ ਸੀ ਉਸ ਵੇਲੇ ਹਿੰਦੁਸਤਾਨ ਦੇ ਵਿੱਚ, ਚਾਰ ਕਾਨੂੰਨ। ਵੱਖਰੀ ਗੱਲ ਹੈ, ਮਾਫ ਕਰਨਾ, ਸਾਡਾ ਦੁਖਾਂਤ ਹੈ। ਅਸੀਂ ਉਹ ਗੱਲਾਂ ਜਿਹੜੀਆਂ ਸੀ ਸਾਧ ਸੰਗਤ ਜੀ ਲੋਕਾਂ ਨੂੰ ਦੱਸ ਨਹੀਂ ਸਕੇ ਔਰ ਕ੍ਰੈਡਿਟ ਜਿਹੜਾ ਸੀ ਅੰਗਰੇਜ਼ ਵੀ ਲੈ ਗਏ। ਅਠਾਰਾਂ ਸੌ ਉਣਹੱਤਰ ਦੇ ਵਿੱਚ ਉਹਨਾਂ ਨੇ ਕਾਨੂੰਨ ਬਣਾਇਆ ਸੀ ਅੰਗਰੇਜ਼ਾਂ ਨੇ। ਮੈਂ ਗੱਲ ਕਰ ਰਿਹਾ ਅੱਗੇ ਤੁਹਾਡੇ ਨਾਲ। ਇੱਕ ਗੁਰੂ ਮਹਾਰਾਜ ਨੇ ਆਖਿਆ ਕਾਨੂੰਨ ਬਣਾਓ ਸਤੀ ਪ੍ਰਥਾ, ਇਹਨੂੰ ਬੰਦ ਕਰੋ। ਕਹਿੰਦਾ ਬਿਲਕੁਲ ਕਰਦੇ ਹਾਂ। ਸਤੀ ਪ੍ਰਥਾ ਕੀ ਸੀ ਕਿ ਹਿੰਦੂ ਕੋਈ ਮਰ ਜਾਂਦਾ ਸੀ ਤੇ ਉਹਦੀ ਘਰਵਾਲੀ ਭਾਵੇਂ ਦੋ ਦਿਨ ਪਹਿਲਾਂ ਵਿਆਹ ਹੋਇਆ ਹੁੰਦਾ ਸੀ ਤੇ ਉਹਨੂੰ ਅੱਗ ਦੇ ਵਿੱਚ ਸੁੱਟ ਦਿੰਦੇ ਸੀ, ਜੀਂਦੀ ਨੂੰ ਸਤੀ ਕਰ ਦਿੰਦੇ। ਗੁਰੂ ਮਹਾਰਾਜ ਕਹਿੰਦੇ ਇਹ ਨਹੀਂ ਹੋਣਾ ਚਾਹੀਦਾ। ਤੇ ਉੱਥੇ ਮਰਜ਼ਾਦਾ ਅੱਜ ਵੀ ਸਾਡੀ ਮਰਜ਼ਾਦਾ ਵਿੱਚ ਵੀ ਲਿਖਿਆ। ਦੂਸਰੀ ਗੱਲ ਕਿ ਪੁਨਰ ਵਿਆਹ ਦੀ ਆਗਿਆ ਹੋਣੀ ਚਾਹੀਦੀ ਹੈ। ਕਾਨੂੰਨ ਤਿਆਰ ਕਰਾਇਆ ਗੁਰੂ ਅਮਰਦਾਸ ਜੀ ਨੇ, ਪੁਨਰ ਵਿਆਹ ਹੋਣਾ ਚਾਹੀਦਾ। ਪਤੀ ਮਰ ਜਾਏ ਪਤਨੀ ਕਰਾ ਸਕਦੀ ਹੈ, ਪਤਨੀ ਮਰ ਜਾਏ ਪਤੀ ਕਰਾ ਸਕਦਾ, ਪੁਨਰ ਵਿਆਹ। ਤੀਸਰੀ ਗੱਲ, ਪਰਦਾ ਨਹੀਂ ਕਰਨਾ। ਜੇ ਅੱਜ ਅਸੀਂ ਆਜ਼ਾਦੀ ਦੇ ਨਾਲ ਰਹਿ ਰਹੇ ਹਾਂ ਨਾ, ਇਹ ਗੁਰੂ ਅਮਰਦਾਸ ਜੀ ਦੀ ਦੇਣ ਹੈ।
ਘੁੰਡ ਕੱਢਦੇ ਸੀ, ਪਰਦਾ ਕਰਦੇ ਸੀ ਇਸਤਰੀਆਂ। ਗੁਰੂ ਮਹਾਰਾਜ ਕਹਿੰਦੇ ਬਰਾਬਰ ਦਾ ਦਰਜਾ ਹੈ। ਦੇਖੋ ਨਾ, ਜੇ ਬੀਬੀਆਂ ਵੀ ਦਸਤਾਰ ਸਜਾ ਸਕਦੀਆਂ, ਸਜਾਉਂਦੀਆਂ ਨੇ, ਵੀਰ ਵੀ ਸਜਾਉਂਦੇ ਆ, ਤੇ ਵੀਰਾਂ ਨੂੰ ਵੀ ਖਾਲਸਾ ਕਿਹਾ ਜਾਂਦਾ ਤੇ ਬੀਬੀ ਨੂੰ ਵੀ ਖਾਲਸਾ, ਖਾਲਸੀ ਤਾਂ ਨਹੀਂ ਕਿਹਾ ਜਾਂਦਾ ਨਾ। ਸਤਿਗੁਰ ਨੇ ਬਰਾਬਰ ਦਾ ਹੀ ਦਿੱਤਾ ਸਾਨੂੰ, ਬਰਾਬਰ ਦੀ ਗੱਲ ਕੀਤੀ, ਬਰਾਬਰ ਦੀ ਬਖਸ਼ਿਸ਼ ਕੀਤੀ। ਗੁਰੂ ਮਹਾਰਾਜ ਕਹਿੰਦੇ ਪਰਦਾ ਨਹੀਂ ਹੋਣਾ ਚਾਹੀਦਾ। ਚੌਥਾ ਕਾਨੂੰਨ ਬਣਵਾਇਆ ਸਾਧ ਸੰਗਤ ਜੀ, ਟੈਕਸ ਲੱਗਦਾ ਸੀ, ਟੈਕਸ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਅਠਾਰਾਂ ਸੌ ਉਣਹੱਤਰ ਵਿੱਚ ਅੰਗਰੇਜ਼ਾਂ ਨੇ ਉਹ ਕ੍ਰੈਡਿਟ ਲੈ ਲਿਆ, ਪਰ ਗੁਰੂ ਅਮਰਦਾਸ ਜੀ ਨੇ ਅਕਬਰ ਤੋਂ ਕਾਨੂੰਨ ਬਣਾਇਆ ਸੀ ਹਿੰਦੁਸਤਾਨ ਦੇ ਵਿੱਚ। ਉਹ ਕਿਹੜਾ ਕਾਨੂੰਨ ਸੀ? ਟੈਕਸ ਲੱਗਦਾ ਸੀ। ਕਿਹਨੂੰ ਲੱਗਦਾ ਸੀ? ਗਾਂ ਨੂੰ ਵੀ ਲੱਗਦਾ ਸੀ ਤੇ ਬ੍ਰਾਹਮਣ ਨੂੰ ਵੀ ਲੱਗਦਾ ਸੀ। ਜੇ ਕੋਈ ਨਦੀ ਪਾਰ ਕਰਨੀ ਹੁੰਦੀ ਸੀ ਨਾ, ਜਿਹਨੂੰ ਲੋਕੀ ਕਹਿੰਦੇ ਆ ਵੀ ਗਾਂ ਦੀ ਪੂੰਛ ਫੜ ਕੇ ਅਸੀਂ ਸਵਰਗ ਦੁਨੀਆ ਪਾਰ ਕਰ ਜਾਂਗੇ, ਜਿਹਨੂੰ ਮਾਂ ਕਹਿੰਦੇ ਆ, ਉਹਨੂੰ ਟੈਕਸ ਵੀ ਲਾਉਂਦੇ ਸੀ। ਮੈਂ ਆਪ ਜੀ ਦੇ ਨਾਲ ਸ਼ਲੋਕ ਸਾਂਝਾ ਕਰਦਾ ਗੁਰੂ ਨਾਨਕ ਸਾਹਿਬ ਦਾ। ਕਹਿੰਦੇ ਗਊ ਬ੍ਰਾਹਮਣ ਕੋ ਕਰ ਲਾਵੋ, ਉਹਨੂੰ ਕਰ ਲੱਗਦਾ ਸੀ, ਟੈਕਸ ਲੱਗਦਾ ਸੀ। ਹੁਣ ਨੌਕਰੀ ਕੌਣ ਕਰਦਾ ਸੀ ਮੁਗਲਾਂ ਦੇ ਕੋਲ? ਹਿੰਦੂ, ਜਿਹੜਾ ਉੱਥੇ ਬੈਠਾ ਨਾਕੇ ਦੇ ਉੱਪਰ ਬੈਠ ਕੇ ਗਊ ਤੋਂ ਤੇ ਬ੍ਰਾਹਮਣ ਤੋਂ ਟੈਕਸ ਲੈਂਦਾ ਸੀ। ਆਸਾ ਦੀ ਵਾਰ ਬਹੁਤ ਪ੍ਰਭਾਵਿਤ ਰੱਖਦੀ ਆਪਣੇ ਆਪ ਦੇ ਵਿੱਚ। ਗਊ ਬ੍ਰਾਹਮਣ ਕੋ ਕਰ ਲਾਵੋ, ਫਿਰ ਕੀ ਕਰਦਾ ਸੀ? ਉਹ ਗਾਂ ਨੂੰ ਖੜਾ ਕਰ ਲਿਆ, ਜਿੰਨੇ ਤੱਕ ਟੈਕਸ ਨਹੀਂ ਦੇਣਾ ਓਨੇ ਤੱਕ ਗਾਂ ਅੱਗੇ ਨਹੀਂ ਜਾਏਗੀ। ਤੇ ਉਹ ਗਾਂ ਗੋਬਰ ਕਰਦੀ ਸੀ, ਫਿਰ ਉਹ ਗੋ- ਜਿਹੜਾ ਹਿੰਦੂ ਉੱਥੇ ਨੌਕਰੀ ਕਰਦਾ ਸੀ ਮੁਗਲਾਂ ਦੀ, ਤੇ ਗੋਬਰ ਲਿਆ ਕੇ ਫਿਰ ਉਹ ਆਪਣਾ ਚੌਂਕਾ ਪਵਿੱਤਰ ਕਰਦਾ ਸੀ। ਗੁਰੂ ਮਹਾਰਾਜ ਕਹਿੰਦੇ ਇੱਦਾਂ ਨਹੀਂ, ਗੋਬਰ ਤਰ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ ਧਾਨ ਮਲੇਛਾਂ ਖਾਈ। ਧੋਤੀ ਵੀ ਲਾਉਂਦਾ ਸੀ, ਟਿੱਕਾ ਵੀ ਤੇ ਮਾਲਾ ਵੀ ਪਾਉਂਦਾ ਸੀ, ਤੇ ਮਲੇਛ ਜਿਹਨੂੰ ਮਲੇਛ ਕਹਿੰਦਾ ਸੀ ਉਹਦਾ ਉਹਦਾ ਧਾਨ ਖਾਂਦਾ ਸੀ, ਉਹਦੇ ਕੋਲ ਲੈ ਕੇ ਖਾਂਦਾ ਸੀ। ਗੁਰੂ ਮਹਾਰਾਜ ਕਹਿੰਦੇ ਛੋਡੀ ਲੈ ਪਖੰਡਾ ਨਾਮ ਲੈ ਜਾਏ ਤਰੰਦਾ। ਇਹ ਤਾਂ ਗੁਰੂ ਨਾਨਕ ਦੀ ਜੁਰਤ ਸੀ ਜਿਹਨੇ ਆਖਿਆ ਮਾਨਸ ਖਾਣੇ ਕਰੇ ਨਵਾਜ਼। ਜਿਹੜੇ ਬੰਦਿਆਂ ਨੂੰ ਖਾ ਰਹੇ ਆ ਨਾ, ਬੰਦਿਆਂ ਦਾ ਲਹੂ ਪੀਂਦੇ ਆ, ਉਹ ਜਾ ਕੇ ਨਮਾਜ਼ ਪੜ੍ਹ ਰਹੇ ਆ। ਮਾਨਸ ਖਾਣੇ ਕਰੇ ਨਿਵਾਜ, ਛੁਰੀ ਬਗਾਨ ਤਿੰਨ ਗਲ ਤਾਗ। ਜਿਹੜੇ ਲੋਕਾਂ ਦੇ ਉੱਪਰ ਛੁਰੀ ਚਲਾ ਰਹੇ, ਜਿਹੜੇ ਲੋਕਾਂ ਦਾ ਸ਼ੋਸ਼ਣ ਕਰਦੇ ਆ, ਇਹ ਨਹੀਂ ਕਿ ਅੱਜ ਨਹੀਂ ਹੋ ਰਿਹਾ, ਅੱਜ ਵੀ ਧਾਰਮਿਕ ਪਹਿਰਾਵੇ ਦੇ ਵਿੱਚ ਲੋਕਾਂ ਦਾ ਸ਼ੋਸ਼ਣ ਹੋ ਰਿਹਾ। ਅੱਜ ਵੀ ਜਿੰਨਾ ਧਾਰਮਿਕ ਲੋਕ ਕਰ ਰਹੇ ਆ, ਹੋਰ ਕੋਈ ਵੀ ਨਹੀਂ ਕਰ ਰਿਹਾ। ਲੋਕਾਂ ਦੀ ਸ਼ਰਧਾ ਦਾ ਨਜਾਇਜ਼ ਫਾਇਦਾ ਉਠਾ ਰਹੇ, ਅੱਜ ਵੀ ਕਰ ਰਹੇ। ਭਾਵੇਂ ਮਾਫ ਕਰਨਾ ਸਾਡੇ ਗੁਰਦੁਆਰਿਆਂ ਵਿੱਚ ਹੋਣ, ਮੰਦਰਾਂ ਵਿੱਚ ਹੋਣ, ਕੋਈ ਵੀ ਹੋਵੇ, ਅੱਜ ਵੀ ਧਾਰਮਿਕ ਤੌਰ ਤੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਹੈ। ਉਹੀ ਕਰਮ ਹੋ ਰਿਹਾ ਜੋ ਪੰਡਤ ਕਰ ਰਹੇ ਆ, ਉਹੀ ਅੱਜ ਗੁਰਦੁਆਰਿਆਂ ਦੇ ਗ੍ਰੰਥੀ ਰਾਗੀ ਕਰ ਰਹੇ ਆ। ਇਹ ਸੱਚ ਹੈ, ਸੌ ਪਰਸੈਂਟ ਸੱਚ ਹੈ, ਕਦੇ ਅਜਮਾ ਕੇ ਦੇਖ ਲਿਓ। ਤੇ ਉਹ ਸ਼ੋਸ਼ਣ ਕੀਤਾ ਜਾ ਰਿਹਾ। ਤੇ ਗੁਰੂ ਮਹਾਰਾਜ ਨੇ ਇਸ ਗੱਲ ਤੋਂ ਕਿਹਾ ਸੀ, ਕਹਿੰਦੇ ਜਿਨ੍ਹਾਂ ਨੇ ਗਲ ਦੇ ਵਿੱਚ ਜਨੇਊ ਪਾਏ ਆ, ਉਹ ਵੀ ਅੱਜ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ। ਮਾਨਸ ਖਾਣੇ ਕਰੇ ਨਿਵਾਜ, ਛੁਰੀ ਬਗਾਨ ਤਿੰਨ ਗਲ ਤਾਗ।
ਆ ਜਿਹੜੇ ਬਾਬੇ ਪੰਜਾਬ ਦੇ ਵਿੱਚ ਪੈਦਾ ਹੋ ਗਏ, ਡੇਰੇ ਪੈਦਾ ਹੋ ਗਏ, ਪਹਿਲਾਂ ਬਣਦੇ ਆ ਫਕੀਰ, ਆਪਣੇ ਆਪ ਨੂੰ ਫਕੀਰ ਕਹਿੰਦੇ ਆ, ਫਿਰ ਵਿਆਹ ਨਹੀਂ ਕਰਾਉਂਦੇ, ਫਿਰ ਹੋ ਜਾਂਦੇ ਆ ਅਮੀਰ। ਤੁਸੀਂ ਹੈਰਾਨ ਹੋ ਜਾਓਗੇ, ਇੱਕ ਬਾਬਾ ਕਿ ਸਾਢੇ ਤਿੰਨ ਕਰੋੜ ਦੀ ਕਾਰ ਆ ਉਹਦੇ ਕੋਲ, ਸਾਢੇ ਤਿੰਨ ਕਰੋੜ ਦੀ, ਵਿਆਹ ਨਹੀਂ ਕਰਾਇਆ, ਕਾਹਦੇ ਵਾਸਤੇ ਇਕੱਠਾ ਹੋ ਰਿਹਾ? ਪਹਿਲਾਂ ਬਾਬਾ ਫਕੀਰ, ਫਿਰ ਬਾਬਾ ਅਮੀਰ, ਫਿਰ ਬਣ ਗਈ ਜਗੀਰ, ਫਿਰ ਤਾਂ ਭਤੀਜਿਆਂ ਨੂੰ ਦੇ ਕੇ ਜਾਏਗਾ ਨਾ, ਕਿਸੇ ਨੂੰ ਤਾਂ ਦੇਣੀ। ਤੇ ਸ਼ਬਦ ਵੀ ਉਹੀ ਆ ਕਿ ਗੁਰੂ ਮਹਾਰਾਜ ਕਹਿੰਦੇ ਬਾਵੇ ਮਾਰਗ ਟੇਢਾ ਚੱਲਣਾ, ਸਿੱਧੇ ਛੋੜ ਪੁੱਠਾ ਬੁਣਨਾ। ਤੇ ਉਹ ਟੈਕਸ ਲਾਉਂਦੇ ਸੀ, ਗੁਰੂ ਮਹਾਰਾਜ ਕਹਿੰਦੇ ਟੈਕਸ ਵੀ ਮਾਫ ਕਰੋ। ਇਹ ਚਾਰ ਕਾਨੂੰਨ ਬਣਵਾਏ ਸੀ ਔਰ ਅਕਬਰ ਦੇ ਕੋਲੋਂ ਗੁਰੂ ਅਮਰਦਾਸ ਜੀ। ਤੇ ਗੁਰੂ ਅਮਰਦਾਸ ਜੀ ਮਹਾਰਾਜ ਸਾਡੇ ਤੇ ਕਿਰਪਾ ਕਰਦੇ ਆ, ਸਾਡੇ ਤੇ ਬਖਸ਼ਿਸ਼ ਕਰਦੇ। ਸਤਿਗੁਰੂ ਦੀ ਅਠਾਰਾਂ ਰਾਗਾਂ ਦੇ ਵਿੱਚ ਨੌ ਸੌ ਸੱਤ ਸ਼ਬਦ ਹੈ। ਸਭ ਤੋਂ ਲੰਮੇਰੀ ਬਾਣੀ ਗੁਰੂ ਸਾਹਿਬ ਜੀ ਦੀ ਆਨੰਦ ਸਾਹਿਬ ਹੈ, ਚਾਲੀ ਪੌੜੀਆਂ। ਪਰ ਅਸੀਂ ਆਨੰਦ ਦੇ ਨਾਲ ਪੜ੍ਹਦੇ ਕੋਈ ਨਹੀਂ। ਆਨੰਦ ਤਾਂ ਆਏਗਾ, ਉਹ ਇੰਨੀ ਸਪੀਡ ਹੁੰਦੀ ਹੈ ਆਨੰਦ ਸਾਹਿਬ ਜਦੋਂ ਪੜ੍ਹਿਆ ਜਾਂਦਾ ਹੈ ਤੇ ਉਹ ਆਨੰਦ ਆਨੰਦ ਹੀ ਖਤਮ ਹੋ ਜਾਂਦਾ। ਜਦੋਂ ਆਰਾਮ ਨਾਲ ਪੜ੍ਹੋਗੇ ਨਾ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ। ਕਿੰਨੇ ਆਨੰਦ ਦੀ ਬਾਣੀ ਸੀ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਤਿਗੁਰੂ ਕਹਿੰਦੇ ਰੱਬ ਕਿੱਦਾਂ ਮਿਲੇਗਾ, ਤੁਸੀਂ ਤਾਂ ਹੋਰ ਪਾਸੇ ਚਲੇ ਗਏ। ਜੋ ਗੁਰੂ ਮਨਾ ਕਰ ਰਿਹਾ ਸੀ ਤੁਸੀਂ ਹੋਰ ਪਾਸੇ ਜਾ ਰਹੇ ਹੋ। ਕਹੋ ਗੁਸਾਈ ਮਿਲਿਆ ਕੇ ਜੋ ਵਿਵਰਜਤ ਤਿਸ ਸਿਉ ਨੇਹ। ਜਿਹੜੀ ਗੱਲ ਨੂੰ ਸਤਿਗੁਰ ਨੇ ਮਨਾ ਕੀਤਾ ਤੁਸੀਂ ਉਹਦੇ ਨਾਲ ਪਿਆਰ ਪਾ ਕੇ ਬੈਠੇ। ਬਾਵੇ ਮਾਰਗ ਟੇਢਾ ਚੱਲਣਾ, ਬਾਵੇ ਮਤਲਬ ਬਾਏਂ, ਬਾਏਂ ਮਤਲਬ ਖੱਬੇ ਪਾਸੇ, ਅਸੀਂ ਉਲਟਾ ਹੀ ਚੱਲਣਾ ਹੈ। ਐਕਸੀਡੈਂਟ ਹੀ ਹੁੰਦਾ ਨਾ, ਜਿੱਦਾਂ ਹੁਣ ਆਪਣਾ ਵੀ ਕਾਨੂੰਨ ਹੁੰਦਾ ਨਾ ਹਰੇਕ ਦੇਸ਼ ਦੇ ਵਿੱਚ, ਵੀ ਇਹ ਗੱਡੀ ਇੱਧਰਲੇ ਪਾਸੇ ਚਲਾਉਣੀ ਆ, ਦੂਸਰੇ ਪਾਸੇ ਚਲਾਓਗੇ ਕੀ ਹੋਏਗਾ? ਐਕਸੀਡੈਂਟ ਹੀ ਹੋਏਗਾ ਨਾ, ਹੋਰ ਕੀ ਹੋਣਾ। ਤੇ ਜਦੋਂ ਅਸੀਂ ਕਈ ਲੋਕ ਮਿਲਦੇ ਆ, ਲੋ ਜੀ ਸ਼ਰਧਾ ਹੋਣੀ ਚਾਹੀਦੀ ਹੈ, ਸ਼ਰਧਾ ਅੰਨੀ ਨਹੀਂ ਹੋਣੀ ਚਾਹੀਦੀ। ਸ਼ਰਧਾ ਗਿਆਨ ਦਿੱਤਾ ਮੇਰੇ ਪਾਤਸ਼ਾਹ ਜੀ ਨੇ, ਕਹਿੰਦੇ ਭਾਈ ਚਲੋ ਗਿਆਨ ਨੂੰ ਪ੍ਰਾਪਤ ਕਰੋ। ਕਰਦੇ ਕੀ ਆ? ਕਹਿੰਦੇ ਬਾਵੇ ਮਾਰਗ ਟੇਢਾ ਚੱਲਣਾ, ਸਿੱਧਾ ਛੋੜ ਆ ਪੁੱਠਾ ਬੁਣਨਾ। ਸਿੱਧਾ ਨਹੀਂ ਬੁਣ ਰਹੇ, ਕੋਈ ਚੀਜ਼ ਤਿਆਰ ਕਰਨੀ ਸਿੱਧੀ ਨਹੀਂ ਕਰ ਰਹੇ, ਪੁੱਠੀ ਕਰ ਰਹੇ, ਤਾਂ ਬਣ ਜਾਏਗੀ ਕਦੇ? ਪਰ ਸਭ ਕਹਿੰਦੇ ਦੋਹਾਂ ਸਿਰਿਆਂ ਕਾ ਖਸਮ ਪ੍ਰਭ ਸੋਈ। ਪਰ ਉਹ ਰੱਬ ਹੀ, ਪਰਮੇਸ਼ਰ ਹੀ ਸਭ ਕੁਝ ਮਾਲਕ ਹੈ। ਜਿਸ ਮੇਲੇ ਨਾਨਕ ਸੋ ਮੁਕਤਾ ਹੋਈ। ਉਹੀ ਇਹਨਾਂ ਵਿਕਾਰਾਂ ਤੋਂ ਮੁਕਤ ਹੋ ਸਕਦਾ ਜਿਹਨੂੰ ਸਤਿਗੁਰੂ ਮੇਲ ਲੈਂਦਾ। ਫਿਰ ਬੇਨਤੀ ਕਰ ਰਹੇ ਹਾਂ, ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ, ਇਹ ਆਮ ਗੱਲ ਨਹੀਂ ਹੈ।
ਇਹ ਤੁਸੀਂ ਕਿਸੇ ਦੇ ਕਹਿਣ ਤੇ ਜਾਂ ਆਪਣੇ ਆਪਣੇ ਸੋਚ ਨਾਲ ਅਸੀਂ ਨਹੀਂ ਆਏ, ਇਹ ਸਤਿਗੁਰੂ ਨੇ ਕਿਰਪਾ ਕੀਤੀ। ਤੁਸੀਂ ਅਰਦਾਸ ਕਰਦੇ ਹੋ ਨਾ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ, ਹੈ ਗੁਰੂ ਕੀ ਸੰਗਤ, ਇਹ ਪਿਆਰਿਆਂ ਦਾ ਮੇਲ ਹੈ। ਤੇ ਸੰਗਤ ਕਿਹਨੂੰ ਮਿਲਦੀ ਹੈ? ਕਹਿੰਦੇ ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ। ਜੀਓ ਗੁਰੂ ਮਹਾਰਾਜ ਕਹਿੰਦੇ ਰੱਬ ਕਿੱਦਾਂ ਮਿਲੇਗਾ ਤੁਸੀਂ ਜੇ ਗਲਤ ਪਾਸੇ ਜਾਓਗੇ? ਕਹੋ ਗੁਸਾਈ ਮਿਲਿਆ ਕੇ ਜੋ ਵਿਵਰਜਤ ਤਿਸ ਸਿਉ ਨੇਹ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਧੰਨ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।